ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਹਰੇ ਪਿਆਜ਼ ਦੀ ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਚਟਕਾਰੇਦਾਰ ਚਟਣੀ ਬਣਾਵਾਂਗੇ, ਜਿਹੜੀ ਖਾਣੇ ਦੇ ਸਵਾਦ ਨੂੰ ਦੋਗੁਣਾ ਕਰ ਦੇਗੀ। ਇੱਕ ਵਾਰ ਤੁਸੀਂ ਇਹ ਚਟਣੀ ਹੈ ਜਿਹੜੀ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। 10 ਮਿੰਟਾਂ ਵਿੱਚ ਇਹ ਚਟਣੀ ਬਣ ਕੇ ਤਿਆਰ ਹੋ ਜਾਏਗੀ, ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਤੇ ਇੱਥੇ ਹਰੇ ਪਿਆਜ਼ ਲੈ ਲਏ ਨੇ ਮੈਂ, ਤੇ ਅੱਧੀ ਗੁੱਛੀ ਮੈਂ ਹਰੇ ਪਿਆਜ਼ਾਂ ਦੀ ਲਈ ਹੈ, ਤੇ ਤਿੰਨ ਵੱਡੀਆਂ ਹਰੀਆਂ ਮਿਰਚਾਂ ਲਈਆਂ। ਇਹ ਜੇਕਰ ਤੁਹਾਡੇ ਕੋਲ ਨਾ ਹੋਵੇ, ਤੁਸੀਂ ਛੋਟੀਆਂ ਵੀ ਲੈ ਸਕਦੇ ਹੋ। ਤੇ ਹਰੇ ਪਿਆਜ਼ ਦਾ ਆਪਾਂ ਵਾਈਟ ਵਾਲਾ ਹਿੱਸਾ ਅਲੱਗ ਕੱਟਾਂਗੇ ਤੇ ਗ੍ਰੀਨ ਵਾਲਾ ਹਿੱਸਾ ਆਪਾਂ ਅਲੱਗ ਕੱਟਾਂਗੇ। ਤੇ ਇਹਨਾਂ ਵਿੱਚ ਮਿੱਟੀ ਬਹੁਤ ਹੀ ਹੁੰਦੀ ਹੈ, ਤੇ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ। ਤੇ ਇਸ ਤਰੀਕੇ ਨਾਲ ਵਾਈਟ ਵਾਲਾ ਪਾਰਟ ਅਲੱਗ ਤੇ ਹਰੇ ਪਿਆਜ਼ ਦੇ ਜਿਹੜੇ ਪੱਤੇ ਹੈ ਉਹ ਆਪਾਂ ਅਲੱਗ ਕੱਟ ਕੇ ਰੱਖਾਂਗੇ ਇਸ ਤਰੀਕੇ ਨਾਲ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ, ਕਿਉਂਕਿ ਇਹਦੇ ਤੇ ਮਿੱਟੀ ਵਗੈਰਾ ਕਾਫੀ ਲੱਗੀ ਹੁੰਦੀ ਹੈ। ਤੇ ਧੋਣ ਤੋਂ ਬਾਅਦ ਇਹਨੂੰ ਮੈਂ ਬਾਰੀਕ ਬਾਰੀਕ ਕੱਟ ਲਿਆ ਹੈ। ਹਰੇ ਪਿਆਜ਼ ਦੇ ਪੱਤੇ ਅਲੱਗ ਕੱਟੇ ਨੇ, ਦੋ ਹਰੀਆਂ ਮਿਰਚਾਂ ਤੇ ਵੱਡੇ ਸਾਈਜ਼ ਵਿੱਚ ਹੀ ਕੱਟੀਆਂ, ਤੇ ਹਰੇ ਪਿਆਜ਼ ਦਾ ਜਿਹੜਾ ਵਾਈਟ ਵਾਲਾ ਹਿੱਸਾ ਹੈ ਉਹ ਵੀ ਮੈਂ ਅਲੱਗ ਕਰਤਾ। ਤੇ ਇਹਦੇ ਨਾਲ ਹੀ ਦੋ ਹਰੀਆਂ ਮਿਰਚਾਂ ਤਿੱਖੀ ਵਾਲੀਆਂ, ਜਿਹੜੀਆਂ ਤੇਜ਼ ਹੁੰਦੀਆਂ ਨੇ, ਮਤਲਬ ਕੌੜੀ ਹੁੰਦੀ ਹੈ ਉਹ, ਥੋੜ੍ਹਾ ਇੱਕ ਅਦਰਕ ਦਾ ਟੁਕੜਾ ਅੱਧਾ ਇੰਚ ਦਾ, ਤੇ 5-7 ਲਸਣ ਦੀਆਂ ਕਲੀਆਂ, ਤੇ ਆਪਾਂ ਚੋਪਰ ਵਿੱਚ ਚੋਪ ਕਰਾਂਗੇ। ਤੁਸੀਂ ਚਾਹੋ ਤਾਂ ਇਹਨੂੰ ਕੁੱਟ ਕੇ ਵੀ ਲੈ ਸਕਦੇ ਹੋ। ਇਸ ਤਰੀਕੇ ਨਾਲ ਇਹਨੂੰ ਆਪਾਂ ਬਾਰੀਕ ਚੋਪ ਕਰਕੇ ਲਵਾਂਗੇ, ਇਹਦੇ ਨਾਲ ਟੇਸਟ ਚਟਣੀ ਦਾ ਬਹੁਤ ਹੀ ਵਧੀਆ ਆਵੇਗਾ। ਤੇ ਇਹ ਮੈਂ ਬਾਰੀਕ ਚੋਪ ਕਰ ਲਿਆ। ਤੇ ਹੁਣ ਆਪਾਂ ਇੱਕ ਪੈਨ ਵਿੱਚ 2 ਟੇਬਲ ਸਪੂਨ ਮਸਟਰਡ ਆਇਲ ਗਰਮ ਕਰਾਂਗੇ। ਤੁਸੀਂ ਚਾਹੋ ਤਾਂ ਘਿਓ ਵਿੱਚ ਵੀ ਬਣਾ ਸਕਦੇ ਹੋ, ਆਹ ਚਟਣੀ ਬਹੁਤ ਹੀ ਵਧੀਆ ਲੱਗੇਗੀ। ਤੇਲ ਜਦੋਂ ਗਰਮ ਹੋ ਜੇ, ਅੱਧਾ ਚਮਚਾ ਜੀਰਾ ਤੇ ਅੱਧਾ ਚਮਚਾ ਸਰੋਂ ਦੇ ਦਾਣੇ ਪਾਣੇ ਹੈ, ਤੇ ਥੋੜ੍ਹੀ ਜਿਹੀ ਹਿੰਗ ਵੀ ਜ਼ਰੂਰ ਐਡ ਕਰਨੀ ਹੈ। ਤੇ ਹੁਣ ਬਾਰੀਕ ਕੱਟੇ ਹੋਏ ਆਪਾਂ ਪਾਵਾਂਗੇ ਅਦਰਕ, ਲਸਣ ਤੇ ਹਰੀ ਮਿਰਚ, ਤੇ ਇਹਨੂੰ 1 ਮਿੰਟ ਵਾਸਤੇ ਭੁੰਨ ਲਵਾਂਗੇ। ਤੇ ਹੁਣ ਪਾਵਾਂਗੇ ਆਪਾਂ 1 ਟੇਬਲ ਸਪੂਨ ਵੇਸਣ, ਇਹ ਕੱਚਾ ਵੇਸਣ ਹੈ, ਤੇ ਵੇਸਣ ਨੂੰ ਆਪਾਂ ਲੋ ਫਲੇਮ ਤੇ 2 ਮਿੰਟ ਵਾਸਤੇ ਭੁੰਨਾਂਗੇ ਇਸ ਤਰੀਕੇ ਨਾਲ। ਵੇਸਣ ਬਹੁਤ ਜ਼ਿਆਦਾ ਨਹੀਂ ਐਡ ਕਰਨਾ। ਤੇ ਜਦੋਂ ਵੇਸਣ ਥੋੜ੍ਹਾ ਜਿਹਾ ਭੁੰਜੇ, ਉਦੋਂ ਪਾਵਾਂਗੇ ਆਪਾਂ ਪਿਆਜ਼ ਦਾ ਜਿਹੜਾ ਸਫੇਦ ਹਿੱਸਾ ਸੀ ਉਹ, ਯਾਨੀ ਕਿ ਵਾਈਟ ਵਾਲਾ ਪਾਰਟ, ਤੇ ਇਹਦੇ ਨਾਲ ਹੀ ਹਰੀ ਮਿਰਚਾਂ ਪਾਵਾਂਗੇ ਤੇ ਇਹਨੂੰ ਵੀ ਆਪਾਂ 1-2 ਮਿੰਟ ਵਾਸਤੇ ਭੁੰਨ ਲਵਾਂਗੇ, ਜ਼ਿਆਦਾ ਨਹੀਂ ਭੁੰਨਣਾ। ਇਹਦੇ ਵਿੱਚ ਪਿਆਜ਼ ਹੈ ਜਿਹੜੇ ਆਪਾਂ ਗਲਾਣੇ ਬਿਲਕੁਲ ਵੀ ਨਹੀਂ, ਕਰੰਚੀ ਰੱਖਣੇ ਹੈ। ਤੇ ਨਾਲੇ ਆਪਾਂ ਪਾਵਾਂਗੇ ਮਸਾਲੇ, 1 ਚਮਚਾ ਲਾਲ ਮਿਰਚ ਪਾਊਡਰ, 1 ਚਮਚਾ ਹੀ ਆਪਾਂ ਪਾਵਾਂਗੇ ਧਨੀਆ ਪਾਊਡਰ, ਤੇ ਥੋੜ੍ਹਾ ਜਿਹਾ ਆਪਾਂ ਹਲਦੀ ਪਾਊਡਰ ਵੀ ਐਡ ਕਰਨਾ, ਚਮਚ ਦਾ ਚੌਥਾ ਹਿੱਸਾ। ਇਸ ਚਟਣੀ ਵਿੱਚ ਗਰਮ ਮਸਾਲੇ, ਕਿਚਨ ਕਿੰਗ ਵਗੈਰਾ ਇਹ ਕੁਛ ਨਹੀਂ ਪਾਣੇ। ਇਸ ਤੋਂ ਬਿਨਾਂ ਹੀ ਇਹ ਚਟਣੀ ਬਹੁਤ ਹੀ ਜ਼ਿਆਦਾ ਸਵਾਦ ਬਣੇਗੀ। ਤੇ ਨਾਲੇ ਪਾਵਾਂਗੇ ਆਪਾਂ ਚਿੱਲੀ ਫਲੈਕਸ ਅੱਧਾ ਚਮਚ। ਜੇਕਰ ਤੁਹਾਡੇ ਕੋਲ ਚਿੱਲੀ ਫਲੈਕਸ ਨਾ ਹੋਵੇ, ਤੁਸੀਂ ਤੜਕੇ ਵਿੱਚ ਸਾਬਤ ਲਾਲ ਮਿਰਚ ਵੀ ਪਾ ਸਕਦੇ ਹੋ। ਤੇ ਇਹਦੇ ਨਾਲ ਹੀ ਆਪਾਂ 3-4 ਟੇਬਲ ਸਪੂਨ ਪਾਣੀ ਐਡ ਕਰਾਂਗੇ।
ਤੇ ਸਵਾਦ ਅਨੁਸਾਰ ਪਾਵਾਂਗੇ ਆਪਾਂ ਨਮਕ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਢੱਕਣ ਲਾ ਕੇ ਇਹਨੂੰ ਆਪਾਂ 2 ਮਿੰਟ ਵਾਸਤੇ ਪੱਕਣ ਦੇਵਾਂਗੇ ਲੋ ਟੂ ਮੀਡੀਅਮ ਫਲੇਮ ਤੇ, ਜਦੋਂ ਤੱਕ ਆਇਲ ਥੋੜ੍ਹਾ ਜਿਹਾ ਸੈਪਰੇਟ ਨਾ ਹੋ ਜਾਏ। ਤੇ ਪਾਣੀ ਨੂੰ ਆਪਾਂ ਜਲਾ ਲੈਣਾ। ਤੇ ਪਾਣੀ ਖਤਮ ਹੋ ਚੁੱਕਿਆ, ਉਦੋਂ ਆਪਾਂ ਪਾਵਾਂਗੇ ਹਰੇ ਪਿਆਜ਼ ਤੇ ਨਾਲੇ ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ ਕੱਟਿਆ ਹੋਇਆ। ਤੇ 1 ਚਮਚ ਆਪਾਂ ਦੇਸੀ ਘਿਓ ਜੇਕਰ ਤੁਹਾਡੇ ਕੋਲ ਹੋਏ ਜ਼ਰੂਰ ਐਡ ਕਰਨਾ ਹੈ, ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਵੇਗਾ। ਤੇ ਜੇਕਰ ਪੂਰੀ ਚਟਣੀ ਤੁਸੀਂ ਦੇਸੀ ਘਿਓ 'ਚ ਬਣਾਓਗੇ ਫਿਰ ਤਾਂ ਕਹਿਣਾ ਹੀ ਕੀ। ਤੇ ਇਹਨੂੰ ਆਪਾਂ ਮਿਕਸ ਕਰਕੇ 2 ਮਿੰਟ ਵਾਸਤੇ ਪੱਕਣ ਦੇਵਾਂਗੇ। ਪੱਤੇ ਸਾਡੇ ਜਲਦੀ ਪੱਕ ਜਾਂਦੇ ਨੇ ਤੇ ਇਹਨੂੰ ਮੈਂ 2 ਮਿੰਟ ਵਾਸਤੇ ਹੀ ਪਕਾਇਆ ਹੈ। ਚਟਣੀ ਹੈ ਜਿਹੜੀ ਸਾਡੀ ਬਣ ਗਈ ਹੈ। ਤੇ ਗੈਸ ਦੀ ਫਲੇਮ ਆਫ ਕਰਨ ਤੋਂ ਬਾਅਦ ਆਪਾਂ ਪਾਵਾਂਗੇ ਨਿੰਬੂ ਦਾ ਰਸ 2 ਚਮਚ ਦੇ ਕਰੀਬ। ਤੇ ਤੁਸੀਂ ਨਿੰਬੂ ਦਾ ਰਸ ਜ਼ਰੂਰ ਪਾਇਓ, ਇਹਦੇ ਨਾਲ ਚਟਨੀ ਹੈ ਜਿਹੜੀ ਚਟਪਟੀ ਲੱਗੇਗੀ। ਤੇ ਟਮਾਟਰ ਇਹਦੇ ਵਿੱਚ ਨਹੀਂ ਪਾਣਾ। ਰੈਸਪੀ ਪਸੰਦ ਆਈ ਹੋਏ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।